ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਹਾਜ਼ਰ ਹੋਏ ਆ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਟਰੈਕਟਰ ਦੇ ਨਾਲ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ। ਸਾਫ਼ ਤੇ ਵਧੀਆ ਕੰਡੀਸ਼ਨ ਵਿੱਚ ਟਰੈਕਟਰ ਆ। ਮਾਡਲ 1997 ਹੈ ਜੀ। ਇੰਜਨ ਗੇਅਰ ਦਾ ਬਿਲਕੁਲ ਸਾਫ਼ ਆ, ਵਧੀਆ ਕੰਡੀਸ਼ਨ ਆ, ਸਾਫ਼ ਕੰਡੀਸ਼ਨ 'ਚ ਪਿਆ ਜੀ। ਟਾਇਰ ਮਗਰਲੇ ਟਾਇਰ 65 ਪੈਸੇ, ਮੂਹਰਲੇ ਟਾਇਰ ਨਵੇਂ ਆ ਜੀ ਬਿਲਕੁਲ। ਡਿਸਟ੍ਰੀਬਿਊਟਰ ਲਗਾ ਕੇ 6 ਚਰੀ ਹੋਇਆ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ, 6 ਚਰੀ ਟਰੈਕਟਰ ਹੋਇਆ। ਪੰਜਾਬ ਨੰਬਰ ਆ, PB 32 number ਆ ਜੀ। ਨਵਾਂ ਸ਼ਹਿਰ ਦਾ ਟਰੈਕਟਰ ਆ, ਪੰਜਾਬ ਨੰਬਰ ਆ ਜੀ। ਬਾਈ ਹੁਣ ਦਾ ਰੇਟ 2,22,000 ਆ, ਬਾਕੀ ਮੌਕੇ ਤੇ ਮਾਣ ਤਾਣ ਆ। ਨੰਬਰ ਸਕਰੀਨ ਤੇ ਆ, 8559043695। ਟਰੈਕਟਰ ਮੋਗੇ ਜ਼ਿਲ੍ਹੇ 'ਚ ਪਿੰਡ ਲੌਂਗ ਦੇ ਵਿੱਚ ਖੜਾ ਜੀ। ਨੰਬਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।